ਰਵਾਇਤੀ ਪਾਰਟੀਆਂ ਸੀ, ਉਹਨਾਂ ਨੇ ਬਹੁਤ ਖਰਚਾ ਕੀਤਾ, ਬੜੀ ਸ਼ਾਨੋ ਸ਼ੌਕਤ ਰਹਿੰਦੇ ਨੇ, ਜਹਾਜ਼ਾਂ 'ਚ ਉੱਡਦੇ ਨੇ, ਗੱਡੀਆਂ ਝੂਟਦੇ ਨੇ, ਸਿਕਿਉਰਿਟੀਆਂ ਲੈਂਦੇ ਨੇ, ਤੇ ਅਸੀਂ ਵੀਆਈਪੀ ਕਲਚਰ ਖਤਮ ਕਰਕੇ ਸਾਦਗੀ ਲੈ ਕੇ ਆਏ। ਪਹਿਲਾਂ ਤਾਂ ਇਹਨਾਂ ਦਾ ਮੁੱਢਲਾ ਅਸੂਲ ਇਹ ਹੈ ਜੀ। ਹੁਣ ਤੁਸੀਂ ਨਿਗਾਹ ਮਾਰ ਲਓ ਕੇਜਰੀਵਾਲ ਸਾਹਿਬ ਦਾ, ਜਦੋਂ ਉਹਨਾਂ ਨੂੰ ਲਾਹਿਆ ਮੁੱਖ ਮੰਤਰੀ ਤੋਂ, ਸੁਪਰੀਮ ਕੋਰਟ ਨੇ ਲਾਹਿਆ, ਆਪ ਨਹੀਂ ਸੀ ਛੱਡਦਾ ਉਹ। ਤੇ ਉਹਦੇ ਜਿਹੜੇ ਘਰ ਦੀ ਜਾਂਚ ਕੀਤੀ ਹੈ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਈਆਂ, 50 ਕਰੋੜ ਰੁਪਈਆ ਜਿਹੜਾ ਸਰਕਾਰੀ ਘਰ ਸੀ, ਜਿਹੜੇ ਪਹਿਲੇ ਹੀ ਬੜੇ ਚੰਗੇ ਹੁੰਦੇ ਨੇ, ਉਹਦੇ ਤੇ 50 ਕਰੋੜ ਰੁਪਈਆ ਹੋਰ ਖਰਚ ਕੇ ਪਤਾ ਨਹੀਂ ਖਰੇ 200 ਟਨ ਦਾ ਏਸੀ ਪਲਾਂਟ, ਅਗਰ ਆਪਾਂ 1 ਟਨ ਦਾ ਛੋਟਾ ਏਸੀ ਜਿਹੜਾ ਗਿਣੀਏ ਆਪਾਂ ਪਿੰਡਾਂ ਚ ਲਾਉਂਦੇ ਆ, ਤੇ 50 ਏਸੀ ਐਕਸਟਰਾ, 250 ਏਸੀ ਇੱਕ ਮਕਾਨ ਵਿੱਚ। ਜਿਹੜਾ ਦੂਜਿਆਂ ਨੂੰ ਟਿੱਚਰਾਂ ਕਹਿੰਦਾ ਸੀ ਜੀ, ਆਹ ਸ਼ੀਲਾ ਦੀਕਸ਼ਿਤ ਨੇ ਜੀ ਬਾਥਰੂਮ 'ਚ ਏਸੀ ਲਾਇਆ ਵਾ, ਬਾਥਰੂਮਾਂ ਦੇ ਛੱਡ ਹੀ ਗੱਲ ਦਿਓ, ਸੰਗਮਰਮਰ ਤੇ ਆਹ ਜਿਹੜੇ ਸੋਫੇ ਤੇ ਆਹ ਹੈਲਥ ਕਲੱਬ ਤੇ ਤੌਬਾ ਮੇਰੀ। ਇਹ ਕੇਜਰੀਵਾਲ ਸਾਹਿਬ। ਅੱਛਾ, ਭਗਵੰਤ ਸਾਹਿਬ, ਮਾਨ ਸਾਹਿਬ ਦੇਖ ਲਓ ਇੱਥੇ, ਜਿਹੜੇ ਕਹਿੰਦੇ ਸੀ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ ਇਹਨੂੰ, ਅਮਰਿੰਦਰ ਸਿੰਘ ਉੱਤੇ ਉੱਡਦਾ ਵਾ, ਇਹਨੂੰ ਦਿਸਦੀ ਚੁੱਲ੍ਹਿਆਂ ਦੀ ਅੱਗ ਕੋਈ? ਕਿੰਨੇ ਬੰਦੇ ਮਰਦੇ ਨੇ ਰੋਜ਼। ਆਹ ਥੋੜੇ ਦਿਨ ਪਹਿਲਾਂ ਮੇਰੇ ਖਿਆਲ ਭਵਾਨੀਗੜ੍ਹ ਬਲਾਕ ਵਿੱਚ ਕਿਸਾਨ ਨੇ ਆਤਮ ਹੱਤਿਆ ਕੀਤੀ, ਕੈਂਸਰ ਦਾ ਵੀ ਮਰੀਜ਼ ਸੀਗਾ ਤੇ ਆਤਮ ਹੱਤਿਆ ਕੀਤੀ ਕਿਉਂਕਿ ਝੋਨਾ ਰੁਲ ਰਿਹਾ ਸੀ। ਜਹਾਜ਼ਾਂ 'ਚ ਉੱਡਦੇ ਨੇ, ਹਜ਼ਾਰ ਹਜ਼ਾਰ ਬੰਦਾ ਲਈ ਫਿਰਦੇ ਨੇ, ਸਾਰਾ ਟੱਬਰ, ਲੈਂਡ ਕਰੂਜ਼ਰ ਗੱਡੀਆਂ, ਹੋਰ ਸ਼ਾਨ ਸ਼ੌਕਤ ਕਿੱਦਾਂ ਹੁੰਦੀ ਹੈ? ਜੇ ਮਾੜਾ ਜਿਹਾ ਇੱਥੋਂ ਉੱਥੇ ਵੀ ਜਾਣਾ ਤਾਂ ਉਹ ਵੀ ਹੈਲੀਕਾਪਟਰ ਚਾਹੀਦਾ ਹੁਣ ਇਹਨਾਂ ਨੂੰ, ਜਹਾਜ਼ ਚਾਹੀਦਾ। ਅੱਛਾ, ਫਿਰ ਇਹ ਕਹਿੰਦੇ ਸੀ ਜੀ ਇਹ ਭਾਈ ਭਤੀਜਵਾਦ ਬਹੁਤ ਕਰਦੀਆਂ ਪਾਰਟੀਆਂ, ਕਰਦੀਆਂ ਵੀ ਸੀਗੀਆਂ, ਕੋਈ ਸ਼ੱਕ ਨਹੀਂ ਹੈ ਇਸ ਗੱਲ 'ਚ, ਪਰ ਅਸੀਂ ਰੋਕਾਂਗੇ ਜੀ। ਆਹ ਚਾਰ ਜਿਮਨੀ ਚੋਣਾਂ ਹੋ ਰਹੀਆਂ ਇਸ ਵਕਤ। ਪਹਿਲਾਂ ਮੈਨੂੰ ਦੱਸੋ ਭਾਈ ਭਤੀਜਵਾਦ ਕਿੱਧਰ ਗਿਆ ਜੀ ਇਹਨਾਂ ਦਾ? ਆਹ ਜਿਹੜਾ ਬਰਨਾਲਿਓਂ ਲੜ ਰਿਹਾ ਇਲੈਕਸ਼ਨ, ਕੀ ਨਾਮ, ਹਰਵਿੰਦਰ ਧਾਲੀਵਾਲ, ਉਹ ਮੀਤ ਹੇਅਰ ਦੇ ਸਕੀ ਮਾਸੀ ਦਾ ਮੁੰਡਾ ਵਾ। ਕਿਹਨੇ ਬਗਾਵਤ ਕੀਤੀ ਉੱਥੇ? ਜਿਹੜਾ ਉਹਨਾਂ ਦਾ ਜ਼ਿਲ੍ਹੇ ਦਾ ਪ੍ਰਧਾਨ ਸੀ, ਕਹਿੰਦਾ ਮੈਂ ਨਹੀਂ ਮੰਨਦਾ, ਉਹ ਬਗਾਵਤ ਕਰ ਗਿਆ ਸੀ। ਆਹ ਚੱਬੇਵਾਲ ਸਾਡੇ ਦੁਆਬੇ 'ਚ ਹੈ, ਜਿਹੜਾ ਉੱਥੇ ਇਲੈਕਸ਼ਨ ਲੜ ਰਿਹਾ ਵਾ। ਭਗਵੰਤ ਮਾਨ ਉਸ ਸਟੇਜ ਤੋਂ ਬੋਲ ਰਿਹਾ 3 ਕੁ ਦਿਨ ਪਹਿਲਾਂ, ਉਹਦੀ ਤੁਸੀਂ ਦੇਖਿਆ ਹੋਣਾ, ਉੱਥੇ ਲੋਕਾਂ ਨੂੰ ਕਹਿ ਰਿਹਾ ਇੱਕੋ ਹੀ ਸਾਡੀ ਪਾਰਟੀ ਆ ਜਿਹੜੇ ਅਸੀਂ ਬੰਦੇ ਆਮ ਜਿਹੇ ਚੱਕ ਕੇ ਲੈ ਕੇ ਆਉਂਦੇ ਆ ਤੇ ਨਾਲ ਹੀ ਖਾਸ ਖੜੇ ਕੀਤੇ ਹੋਏ ਆ। ਚੱਬੇਵਾਲ ਕਾਂਗਰਸ ਦਾ ਡਿਫੈਕਟਰ ਹੈ, ਇੱਕ ਮਤਲਬ ਭਗੌੜਾ ਵਾ, ਤੇ ਉਹਦੇ ਮੁੰਡੇ ਨੂੰ ਟਿਕਟ ਦਿੱਤੀ ਉੱਥੇ। ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਕੋਈ ਬੰਦਾ ਨਹੀਂ ਦੱਸਿਆ ਚੱਬੇਵਾਲ ਦੇ 1.5 ਲੱਖ ਵੋਟਰ ਵਿੱਚੋਂ, ਜਿਹੜੇ ਕਹਿੰਦੇ ਸੀ ਭਾਈ ਭਤੀਜਵਾਦ ਹਟਾਉਣਾ, ਬਰਨਾਲੇ ਵੀ ਭਾਈ ਭਤੀਜਵਾਦ। ਆਹ ਤੁਹਾਡੇ ਜਿਹੜੇ ਉਮੀਦਵਾਰ ਨੇ, ਇਹ ਡਿਫੈਕਟਰ ਨੇ, ਭਗੌੜੇ ਨੇ। ਹੋਰ ਨਿਘਾਰ ਕੀ ਹੁੰਦਾ ਵਾ ਰਾਜਨੀਤੀ ਵਿੱਚ? ਇਹੀ ਨਿਘਾਰ ਹੁੰਦਾ ਵਾ, ਕੋਈ ਗਲੋਂ ਫੜ ਕੇ ਤੇ ਕੁੱਟਣੋਂ ਰਹੇ ਕਿਸੇ ਨੂੰ। ਔਰ ਫਿਰ ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਹੋਰ ਪੰਜਾਬ ਨਾਲ ਵਾਅਦੇ ਕੀਤੇ, ਸਭ ਤੋਂ ਪਹਿਲਾਂ ਤਾਂ ਮੇਰੇ ਵੀਰੋ ਬਦਲਾਓ, ਬਦਲਾਓ, ਬਦਲਾਓ ਕਰਕੇ ਲੋਕਾਂ ਨੂੰ ਵੋਟਾਂ ਲਈਆਂ। ਅਖੇ ਜੀ ਇਹਨਾਂ ਨੇ ਕੱਖ ਨਹੀਂ ਕੀਤਾ 17 ਸਾਲਾਂ 'ਚ। ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲ ਬਦਲਾਓ ਝੋਨੇ ਤੇ ਆ ਗਿਆ ਇਹਨਾਂ ਦਾ। 70 ਸਾਲਾਂ ਦੇ ਤੁਸੀਂ ਸਾਰੇ ਕਿਸਾਨ ਬੈਠੇ ਹੋ, ਖੇਤ ਮਜ਼ਦੂਰ ਬੈਠੇ ਹੋ, ਪੁਰਾਣੀਆਂ ਕਿਸੇ ਪਾਰਟੀਆਂ ਨੇ ਝੋਨੇ ਤੇ ਕਣਕ ਦੀ ਖਰੀਦ ਵਿੱਚ ਇਹ ਦੁਰਦਸ਼ਾ ਕੀਤੀ ਸੀ। ਮੈਂ ਮੰਡੀ ਲੰਘ ਕੇ ਆਇਆ ਮਗਰਲੇ ਪਿੰਡ, ਭੁੱਲਰ ਹੀ ਸੀ ਸ਼ਾਇਦ ਪਿਛਲਾ ਪਿੰਡ, ਉਦਾਂ ਹੀ ਪਿਆ ਝੋਨਾ, ਲੱਦੀ ਪਈ ਮੰਡੀ। ਤੁਹਾਨੂੰ ਪਤਾ ਕਿੰਨਾ ਨੁਕਸਾਨ ਹੋਇਆ ਆਪਣਾ ਪੰਜਾਬ ਦੇ ਵਿੱਚ? 185 ਲੱਖ ਟਨ ਕਰੋੜ ਮੈਟ੍ਰਿਕ ਟਨ ਦੀ ਖਰੀਦ ਆਈ ਹੈ ਝੋਨੇ ਦੀ, 185 ਲੱਖ ਟਨ। ਇਹਦੇ ਲਈ ਕਿੰਨਾ ਪੈਸਾ ਦਿੰਦੀ ਹੈ ਕੇਂਦਰ ਸਰਕਾਰ? ਜਿਹੜੀ ਲਿਮਿਟ ਬਣਦੀ ਹੈ ਕਿ ਝੋਨਾ ਪੰਜਾਬ ਸਰਕਾਰ ਨਹੀਂ ਖਰੀਦਦੀ, ਇਹ ਕੇਂਦਰ ਸਾਰੇ ਦੇਸ਼ ਦੇ ਅਨਾਜ ਦੇ ਭੰਡਾਰ ਵਾਸਤੇ ਖਰੀਦਦੀ ਆ। 43,000 ਕਰੋੜ ਰੁਪਇਆ ਵਿੱਚ ਗਵਰਨਮੈਂਟ ਨੇ, ਕੇਂਦਰ ਸਰਕਾਰ ਹਰ ਵਾਰੀ ਜਿਹਦੀ ਵੀ ਹੋਵੇ, ਉਹ ਮਾਨ ਦੇ ਖਾਤੇ ਵਿੱਚ ਸਤੰਬਰ ਮਹੀਨੇ ਚ ਆ ਗਿਆ ਸੀ। ਤੇ ਇੱਥੇ ਹੁਣ ਇਹਨਾਂ ਨੇ ਅਫਸਰਾਂ ਨੇ ਤੇ ਨਲਾਇਕੀ ਕਹਿ ਲੋ, ਸ਼ੈਲਰਾਂ ਨਾਲ ਗੱਲ ਨਹੀਂ ਕੀਤੀ, ਆੜ੍ਹਤੀਆਂ ਨਾਲ ਗੱਲ ਨਹੀਂ ਕੀਤੀ, ਜਗ੍ਹਾ ਨਹੀਂ ਬਣਾਈ, ਪ੍ਰਬੰਧ ਹੀ ਨਹੀਂ ਕੀਤਾ, ਐਵੇਂ ਦਾਰੂ ਪੀ ਕੇ ਪਤਾ ਨਹੀਂ ਕਿੱਧਰ ਘੁੰਮਦੇ ਰਹੇ ਆ। ਜਿਮਨੀ ਚੋਣਾਂ ਦਾ ਦੇਸ਼ ਦੇ ਵਿੱਚ ਕੇਜਰੀਵਾਲ ਸਾਡਾ ਜਹਾਜ਼ ਉਡਾਈ ਗਿਆ ਤੇ ਉਹਦਾ ਖਮਿਆਜ਼ਾ ਸਾਨੂੰ ਭੁਗਤਣਾ ਪਿਆ। ਜੇ ਔਸਤਨ 10 ਪੈਸੇ ਵੀ ਘਟੇ ਨਾ ਐਮਐਸਪੀ ਤੋਂ ਪ੍ਰਾਈਸ ਅੱਜ, ਜਿਹੜੀ ਕਿ ਸਾਡੇ ਮਾਝੇ ਤੇ ਦੁਆਬੇ ਵਿੱਚ ਤਾਂ 3-3, 4-400, 5-500 ਰੁਪਏ ਨੂੰ ਕੁਇੰਟਲ ਘੱਟ ਵਿਕਿਆ ਝੋਨਾ। ਚਲੋ 10 ਪੈਸੇ ਮੰਨ ਕੇ ਚੱਲੋ, ਕਿੰਨੀ ਕਿੰਨੀ ਲੁੱਟ ਹੋਈ ਪੰਜਾਬ ਦੇ ਕਿਸਾਨ ਦੀ? 5000 ਕਰੋੜ ਰੁਪਏ। ਆਪਾਂ ਤਾਂ ਪਹਿਲਾਂ ਹੀ ਕਰਜ਼ਈ ਆ। ਜਿੰਨਾ ਪੰਜਾਬ ਦਾ ਮਜਮੂਈ ਤੌਰ ਤੇ ਜਿਹਦੇ ਘਰ ਬੱਚੇ ਬਾਹਰ ਨਹੀਂ ਗਏ, ਜਿਨ੍ਹਾਂ ਦੇ ਬੱਚਿਆਂ ਦੇ ਕੋਲ ਕੋਈ ਸਰਕਾਰੀ ਨੌਕਰੀ ਨਹੀਂ ਗੀ, ਜਿਨ੍ਹਾਂ ਦੇ ਕੋਲ ਕੋਈ ਆੜ੍ਹਤ ਤੇ ਪੈਟਰੋਲ ਪੰਪ ਨਹੀਂ ਗਾ, ਉਹ ਤਾਂ ਸਾਰੇ ਮਰੇ ਪਏ ਨੇ ਤੇ ਉਹਨਾਂ ਨੂੰ ਹੋਰ ਮਾਰ ਦਿੱਤਾ। ਕੀ ਇਹ ਬਦਲਾਅ ਲੈ ਕੇ ਆਉਣਾ ਚਾਹੁੰਦੇ ਸੀਗੇ? ਏਦਾਂ ਤਾਂ ਕਦੇ ਵੀ ਕਿਸੇ ਪੁਰਾਣੀ, ਭਾਵੇਂ ਕਿੱਡੇ ਹੀ ਮਾੜੇ ਹੋਣਗੇ ਮਗਰਲੇ, ਪਰ ਸਾਡੀ ਫਸਲ ਨਹੀਂ ਕਦੀ ਰੁਲੀ ਸੀ। ਪੰਜਾਬ ਖੇਤੀ ਪ੍ਰਧਾਨ ਸੂਬਾ ਵਾ। ਅੱਛਾ, ਅਗਲਾ ਡਰੱਗਸ ਤੇ ਆ ਜਾਓ, ਨਸ਼ੇ ਤੇ ਆ ਜਾਓ। ਰੋਜ਼ ਬੱਚੇ ਮਰਦੇ ਨੇ, ਲੜਕੀਆਂ ਤੱਕ ਨਸ਼ਾ ਪਹੁੰਚ ਗਿਆ ਵਾ, ਪਿੰਡੋਂ ਪਿੰਡ ਦੁਕਾਨਾਂ ਖੁੱਲੀਆਂ ਹੋਈਆਂ। ਬਸ ਸਾਨੂੰ ਸਰਕਾਰ ਬਣਾਓ, ਅਸੀਂ ਤਾਂ 6 ਮਹੀਨਿਆਂ 'ਚ ਨਸ਼ਾ ਖਤਮ ਕਰਨਾ। ਸਰਪੰਚਾਂ ਨੂੰ ਸਹੁੰ ਚੁਕਾਈ ਪਰਸੋਂ ਚੌਥ ਕੇਜਰੀਵਾਲ ਨੇ, ਉੱਥੇ ਜਨਤਕ ਤੌਰ ਤੇ ਮੰਨਿਆ ਕਿ ਨਸ਼ਾ ਬਹੁਤ ਵੱਡੀ ਚੁਣੌਤੀ। ਮਤਲਬ 2.5 ਸਾਲ ਬੀਤਣ ਤੋਂ ਬਾਅਦ ਹੁਣ ਲੱਗਿਆ ਕਿ ਚੁਣੌਤੀ ਆ। ਇਹਦਾ ਮਤਲਬ ਝੂਠ ਬੋਲਦੇ ਨੇ ਆਪਾਂ। ਅੱਛਾ, ਬਾਜਵਾ ਸਾਹਿਬ ਨੇ ਬੜੀ ਅੱਛੀ ਗੱਲ ਕੀਤੀ ਇੱਕ ਦਿਨ ਐਸੇ ਕੈਂਪੇਨ 'ਚ। ਉਹ ਕਹਿੰਦੇ, ਯਾਰ, ਉਹ ਜਿਹੜਾ ਕੇਜਰੀਵਾਲ ਆਪਣੇ ਮੁੱਖ ਮੰਤਰੀ ਦਾ ਨਸ਼ਾ ਨਹੀਂ ਛੁਡਾ ਸਕਿਆ, ਉਹ ਦੂਜਿਆਂ ਦਾ ਨਸ਼ਾ ਕੀ ਛਡਾਊਗਾ, ਦੱਸੋ? ਮਤਲਬ ਮਾਫ ਕਰਨਾ, ਮੈਂ ਗਵਾਹ ਵਾਂ, ਮੈਂ ਗਵਾਹ ਵਾਂ ਭਗਵੰਤ ਮਾਨ ਦਾ। ਔਰ ਭਗਵੰਤ ਮਾਨ ਕਦੀ ਹੁਣ ਨੇੜੇ ਨਹੀਂ ਲੱਗਦਾ, ਅੱਖ 'ਚ ਅੱਖ ਪਾ ਕੇ ਵੀ ਨਹੀਂ ਗੱਲ ਕਰਦਾ। ਇਹ ਬਰਗਾੜੀ ਦਾ ਜਿਹੜਾ ਭੋਗ ਸੀ ਨਾ, ਮੈਂ ਉੱਥੇ ਹਾਜ਼ਰ ਸੀ। 2015 ਜਦੋਂ ਬਹਿਬਲ ਕਲਾਂ ਗੋਲੀ ਚੱਲੀ ਆ, ਉਸ ਭੋਗ ਤੇ ਸਾਰੀਆਂ ਪੰਥਕ ਹਸਤੀਆਂ ਬੈਠੀਆਂ ਸੀ, ਅਕਾਲ ਤਖਤ ਤੇ ਉਹ ਸਿੰਘ ਸਾਹਿਬਾਨ ਆਏ ਹੋਏ ਸੀਗੇ। ਮੈਂ ਉੱਥੇ ਸਟੇਜ ਤੇ ਬੈਠਾ ਵਾਂ, ਇਹ ਪਰਿਓਂ ਤੁਰਿਆ ਆਉਂਦਾ ਤੇ ਛੋਟੇਪੁਰ ਸਾਹਿਬ ਪਹਿਲਾਂ ਬੈਠੇ ਮੇਰੇ ਨਾਲ ਇੱਥੇ। ਇਹ ਡੱਕੇ ਡੋਲੇ ਜਿਹੇ ਖਾਂਦਾ ਖਾਂਦਾ ਸਟੇਜ ਦੇ ਲਾਗੇ ਧੱਕੇ ਧੁੱਕੇ ਮਾਰਦਾ ਜਦੋਂ ਨੇੜੇ ਆਇਆ, ਮੇਰਾ ਖਿਆਲ ਹੈ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਸੀ ਅਨੰਦਪੁਰ ਸਾਹਿਬ ਦੇ ਤਖਤ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ। ਉਹਨਾਂ ਨੇ ਦੇਖਿਆ, ਉਹਨਾਂ ਦਾਰੂ ਦੀ ਸਮੈਲ, ਹਵਾ ਤਾਂ ਯਾਰ ਦੇਸੀ ਲਾਹਣ ਦੀ ਤਾਂ ਪਰੇ ਤੇ ਹੀ ਜਾਂਦੀ, ਗੇਟ ਤੇ ਹੀ ਜਾਂਦੀ ਹੈ। ਉਹਨੇ ਕਿਹਾ, "ਇਹਨੂੰ ਪਰੇ ਕਰੋ, ਪਰੇ ਕਰੋ ਸ਼ਰਾਬੀ ਇਹਨੂੰ।" ਇਹਨੂੰ ਸਟੇਜ ਤੇ ਚੜ੍ਹਨ ਤੋਂ ਰੋਕਿਆ ਗਿਆ ਵਾ ਔਰ ਇਹਨੂੰ ਧੱਕੇ ਧੁੱਕੇ ਮਾਰ ਕੇ ਬਚ ਕੇ ਲੈ ਨਿਕਲ ਗਿਆ ਉੱਥੋਂ, ਨਹੀਂ ਤਾਂ ਲੋਕਾਂ ਨੇ ਮਾਰ ਦੇਣਾ ਸੀ ਇਸ ਨੂੰ। ਜਦ ਵੀ ਪੰਜਾਬ ਦੀ ਵਿਧਾਨ ਸਭਾ ਜਦੋਂ ਤੁਸੀਂ ਦੇਖਦੇ ਨਾ ਸਾਡੇ ਗਲ ਪੈਂਦਾ, ਇਹ ਜਿਹੜਾ ਐਲਕੋਹਲਿਕ ਬੰਦਾ ਹੁੰਦਾ, ਨਾਰਮਲ ਨਹੀਂ ਗੱਲ ਪੈ ਸਕਦਾ, ਨਾਰਮਲ ਤਾਂ ਪੰਚਾਇਤ ਗੱਲ ਨਹੀਂ ਕਰ ਸਕਦਾ। ਆਪਾਂ ਪਿੰਡਾਂ 'ਚ ਦੇਖਦੇ, ਜਿਹੜੇ ਬੰਦੇ ਦਾਰੂ ਦੇ ਆਦੀ ਹੁੰਦੇ ਨੇ, ਉਹ ਪਹਿਲਾਂ ਘਰੋਂ ਤਿੰਨ ਚਾਰ ਮੋਟੇ ਮੋਟੇ ਸੁੱਟ ਕੇ ਜਾਂਦੇ ਨੇ, ਫੇਰ ਗਲ ਪੈਂਦੇ ਨੇ ਜਾ ਕੇ। ਇਹ ਸਾਡੀ ਵਿਧਾਨ ਸਭਾ ਵਿੱਚ ਆ ਕੇ ਜਦੋਂ ਸਾਡੇ ਨਾਲ ਲੜਦਾ, ਅਖੇ ਬਾਜਵੇ ਨੇ ਪਜਾਮੀ ਪਾਈ ਆ ਜੀ, ਆਹ ਜੀ ਸਰਕਾਰੀ ਸਕੂਲ ਪੜ੍ਹਿਆ, ਇਹ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ। ਇਹ ਕੋਈ ਤੁਕਾਂ ਨੇ ਪੰਜਾਬ ਦੇ ਵਿੱਚ? ਗੱਲ ਕੋਈ ਬਣਦੀ ਹੈ ਕਿਸੇ ਤਰ੍ਹਾਂ? ਇਹ ਤਾਂ ਸਾਡੀ ਬਦਕਿਸਮਤੀ ਆ ਕਿ ਆਪਾਂ ਫਸ ਕਿੱਥੇ ਗਏ ਆਣ ਕੇ, ਤੇ ਆਪਣੀ ਬਦਕਿਸਮਤੀ ਸਾਰਿਆਂ ਦੀ। ਅੱਛਾ, ਅੱਗੇ ਆਓ ਜੀ, ਕਰਜ਼ਾ ਅਸੀਂ ਲਾਹ ਦਿਆਂਗੇ ਜੀ, ਮਗਰਲਿਆਂ ਨੇ ਕਰਜ਼ਾ ਚਾੜ੍ਹਿਆ। ਮੇਰੇ ਵੀਰੋ, ਬਜ਼ੁਰਗੋ, ਸਾਡੀ ਪਾਰਟੀ ਦੇ ਸਤਿਕਾਰਯੋਗ ਸੱਜਣ ਬੈਠੇ ਨੇ ਇੱਥੇ ਇੰਚਾਰਜ ਵਗੈਰਾ। ਮੈਂ 1985 ਚ ਕਾਲਜ ਪੜ੍ਹਦਾ ਸੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਵਿੱਦਿਆ ਮੰਤਰੀ ਪੰਜਾਬ ਦੇ। ਇੱਕ ਨਵੇਂ ਪੈਸੇ ਦਾ ਕਰਜ਼ਾ ਨਹੀਂ ਸੀ ਪੰਜਾਬ ਸਟੇਟ ਤੇ, ਇੱਕ ਨਵੇਂ ਪੈਸੇ ਦਾ। ਮੈਂ ਤੁਹਾਨੂੰ ਗਵਾਹੀ ਕਰਾਂ, ਕੱਢ ਸਕਦੇ ਆ ਵੇਰਵਾ। ਪਿਛਲੇ 40 ਸਾਲਾਂ 'ਚ ਮਗਰਲੀਆਂ ਪਾਰਟੀਆਂ ਨੇ ਦੁਰਉਪਯੋਗ ਕੀਤਾ, ਉਹਨਾਂ ਨੇ ਗਲਤ ਕੰਮ ਕੀਤੇ, ਖਰਚ ਗਲਤ ਕੀਤੇ ਹੋਣਗੇ। ਕਿੰਨਾ ਕਰਜ਼ਾ ਚੜ੍ਹਿਆ ਪਿਛਲੇ 40 ਸਾਲਾਂ 'ਚ? 3 ਲੱਖ ਕਰੋੜ ਰੁਪਏ। ਕੇਜਰੀਵਾਲ ਸਾਹਿਬ ਆਪਣੇ ਮੂੰਹੋਂ ਬੋਲਦੇ ਨੇ ਜਦੋਂ ਇਲੈਕਸ਼ਨ ਤੋਂ ਪਹਿਲਾਂ। ਤੇ ਢਾਈਆਂ ਸਾਲਾਂ 'ਚ ਕਿੰਨਾ ਇਹਨਾਂ ਨੇ ਚੜ੍ਹਾਇਆ ਕਰਜ਼ਾ ਹੋਰ? 1 ਲੱਖ ਕਰੋੜ ਰੁਪਇਆ ਵਧਾਇਆ। 4 ਲੱਖ ਕਰੋੜ ਰੁਪਏ ਦੀ ਪੰਜਾਬ ਦੀ ਸਟੇਟ ਕਰਜ਼ਈ ਕਰਾਤੀ। ਜਿਹੜਾ ਕਹਿੰਦਾ ਸੀ ਕੇਜਰੀਵਾਲ ਸਾਹਿਬ, ਕੱਢੋ ਇਹਨਾਂ ਦੀਆਂ ਪੁਰਾਣੀਆਂ ਇੰਟਰਵਿਊਜ਼। ਅਖੇ ਜੀ, ਉਹਨੂੰ ਪੁੱਛਿਆ ਕਿ ਤੂੰ 1000 ਰੁਪਇਆ ਔਰਤਾਂ ਨੂੰ ਕਿੱਥੋਂ ਦੇਂਗਾ, ਮੁਫਤ ਬਿਜਲੀ ਕਿੱਥੋਂ ਦੇਂਗਾ? ਕਹਿੰਦਾ, मैं ना बहुत ਰਿਸਰਚ करके आता हूँ, ਬੜੀ ਮਤਲਬ ਘੋਖ ਕਰਕੇ ਆਉਣਾ ਮੈਂ, ਮੈਂ ਕਦੀ ਜ਼ਿੰਦਗੀ 'ਚ ਗਲਤ ਗੱਲ ਨਹੀਂ ਕੀਤੀ। ਤੇ ਲੋਕਾਂ ਨੇ ਵੀ ਯਕੀਨ ਕੀਤਾ। ਕਹਿੰਦਾ, ਪੈਸੇ ਕਿੱਥੋਂ ਲਿਆਉਂ? ਕਹਿੰਦਾ ਜੀ, ਮੈਂ ਜਿਹੜਾ ਬਜਟ ਹੁੰਦਾ ਸਾਡਾ, ਜਿਹੜਾ ਕੁੱਲ ਲੇਖਾ ਜੋਖਾ ਪੰਜਾਬ ਸਰਕਾਰ ਦਾ, ਇਹ ਸਮਝੋ ਉਦੋਂ 1.5 ਲੱਖ ਕਰੋੜ ਰੁਪਏ ਦਾ ਸੀਗਾ ਸਾਲ ਦਾ। ਕਹਿੰਦਾ ਜੀ, ਇਹਦੇ 'ਚ ਜਿਹੜਾ ਭ੍ਰਿਸ਼ਟਾਚਾਰ ਆ, ਤੇ ਉਹਨੇ ਗਿਣਤੀ ਕੀਤੀ, ਕੋਈ ਮੈਂ 20 ਕੁ ਪੈਸੇ ਭ੍ਰਿਸ਼ਟਾਚਾਰ ਗਿਣਾਤਾ ਐਵੇਂ ਕੋਲੋਂ ਹੀ, 34,000 ਕਰੋੜ ਤਾਂ ਮੈਂ ਬਜਟ ਚੋਂ ਕੱਢੂੰਗਾ। ਹਾਲਾਂਕਿ ਬਹੁਤ ਲੰਬੀ ਗੱਲ ਹੋ ਜਾਂਦੀ, ਬਜਟ ਜਿਹੜਾ ਉਹ ਕਮਿਟਡ ਐਕਸਪੈਂਡੀਚਰ ਹੈ। ਬਜਟ ਵਿੱਚ ਪੱਕੀਆਂ ਠੱਕੀਆਂ ਗੱਲਾਂ ਨੇ ਕਿ ਤਨਖਾਹਾਂ ਜਾਣੀਆਂ ਮੁਲਾਜ਼ਮਾਂ ਨੂੰ, ਪੈਨਸ਼ਨਾਂ ਜਾਣੀਆਂ ਨੇ, ਵਿਆਜ ਦੀ ਕਰਜ਼ੇ ਦੀ ਅਦਾਇਗੀ ਜਾਣੀ ਆ, ਕਿਸ਼ਤਾਂ ਜਾਣੀਆਂ ਨੇ। ਉਹਦੇ ਬਜਟ ਵਿੱਚ ਵੀ ਭ੍ਰਿਸ਼ਟਾਚਾਰ ਹੁੰਦਾ, ਤਨਖਾਹ 'ਚ ਭ੍ਰਿਸ਼ਟਾਚਾਰ ਕੱਢ ਸਕਦਾ? ਚਲੋ, ਉਹਨੇ ਗੱਪ ਮਾਰਤੀ, ਲੋਕਾਂ ਨੇ ਸੁਣ ਲਈ। ਅਖੇ ਜੀ, ਮੈਂ 34,000 ਕਰੋੜ ਇੱਥੋਂ ਕੱਢੂੰਗਾ ਤੇ 20,000 ਕਰੋੜ ਰੁਪਈਆ ਮੈਂ ਗੈਰ ਕਾਨੂੰਨੀ ਮਾਈਨਿੰਗ ਰੋਕ ਕੇ, ਜਿਹੜੀ ਖੱਡਾਂ ਦੀ ਬਲਾਤਕਾਰ ਹੋ ਰਿਹਾ, ਉਹ ਮੈਂ 20,000 ਕਰੋੜ ਪਾਊਂ। ਹਿੰਦੀ ਦਾ ਵਰਡ ਵਰਤਦਾ ਸੀ, 54,000 ਕਰੋੜ डालूंगा मैं खजाने में। ਵੀ 54,000 ਕਰੋੜ ਜੇ ਖਜ਼ਾਨੇ 'ਚ ਪਿਆ ਹੁੰਦਾ ਤੇ ਅਸੀਂ ਢਾਈਆਂ ਸਾਲਾਂ ਵਿੱਚ ਤਾਂ ਮੈਨੂੰ ਲੱਗਦਾ ਕਿੰਨਾ ਬਣ ਗਿਆ, 1.5 ਲੱਖ ਕਰੋੜ ਸਾਡੇ ਅੰਦਰ ਹੋਣਾ ਸੀਗਾ, ਸਾਡੇ ਕੋਲ ਹੋਣਾ ਸੀਗਾ। ਉਹ ਇਹਦੇ ਉਲਟ ਹੋਇਆ ਕਿ 1 ਲੱਖ ਕਰੋੜ ਰੁਪਏ ਦਾ ਕਰਜ਼ਾ। ਜਦੋਂ ਕਰਜ਼ਾ ਚੜ੍ਹਦਾ ਨਾ, ਆਪਾਂ ਨੂੰ ਐਂ ਲੱਗਦਾ ਯਾਰ ਸਰਕਾਰ ਤੇ ਚੜ੍ਹਿਆ, ਉਹ ਸਾਡੀ ਬੱਸ ਤੇ ਆਉਂਦਾ ਉਹਦਾ ਅਸਰ, ਉਹ ਟੁੱਟ ਜਾਂਦੀ ਆ, ਉਹਦੇ ਟਾਇਰ ਪਾਟ ਜਾਂਦੇ ਆ। ਉਹ ਤੁਹਾਡੇ ਡੰਗਰਾਂ ਦੇ ਹਸਪਤਾਲ ਤੇ ਆਉਂਦਾ, ਜਾ ਕੇ ਦੇਖ ਲਓ, ਸ਼ਿਕੰਜੇ ਹੀ ਖੜ੍ਹੇ ਹੋਣੇ ਆ, ਕੋਈ ਬੰਦਾ ਨਹੀਂਗਾ। ਇਹ ਸਾਡੇ ਹਸਪਤਾਲਾਂ ਤੇ, ਸਾਡੀ ਸਕੂਲ ਦੀ ਪ੍ਰਣਾਲੀ ਤੇ, ਸਾਡੀਆਂ ਗਲੀਆਂ ਤੇ, ਸਾਡੀਆਂ ਨਾਲੀਆਂ ਤੇ। ਤੁਹਾਨੂੰ ਪਤਾ, ਤੁਸੀਂ ਪਿੰਡਾਂ ਦੇ ਇੱਥੇ ਰਹਿੰਦੇ ਹੋ, ਪਿਛਲੇ 2.5 ਸਾਲ ਮੈਨੂੰ ਆਵਾਜ਼ ਮਾਰ ਕੇ ਦੱਸੋ, ਇੱਕ ਨਵੇਂ ਪੈਸੇ ਦਾ ਵਿਕਾਸ ਪਿੰਡਾਂ ਦੇ ਵਿੱਚ ਹੋਇਆ? ਪਿਛਲੇ 2.5 ਸਾਲਾਂ ਵਿੱਚ ਇੱਕ ਨਵਾਂ ਪੈਸਾ ਨਹੀਂ ਕਿਤੇ ਗਿਆ। ਸਿਰਫ ਪਿੰਡਾਂ ਨੂੰ ਕਿਹਦੇ ਪੈਸੇ ਆਏ ਨੇ? ਜਿਹੜੇ ਕੇਂਦਰ ਸਰਕਾਰ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਮਗਰਲੀ ਪੰਚਾਇਤ ਚ ਆਏ, ਉਹ ਆਬਾਦੀ ਦੇ ਹਿਸਾਬ ਨਾਲ ਆਟੋਮੈਟਿਕਲੀ ਪੰਚਾਇਤ ਦੇ ਖਾਤੇ 'ਚ ਦਿੱਲੀਓਂ ਆ ਜਾਂਦੇ। ਮੇਰੇ ਵੀਰੋ, ਕੀ ਇਸ ਤਰ੍ਹਾਂ ਦੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ, ਜਿਹੜੀ ਝੂਠ ਤਾਂ ਬੋਲਦੀ ਬੋਲਦੀ ਆ, ਨਾਲ ਸਾਨੂੰ ਉਹ ਮੂਰਖ ਵੀ ਸਮਝਦੀ ਆ, ਵੀ ਆਪਾਂ ਨੂੰ ਬੁੱਧੂ ਸਮਝਦੇ ਵੀ ਇਹਨਾਂ ਨੂੰ ਕੀ ਪਤਾ, ਉੱਥੋਂ ਫੜ ਕੇ ਲੈਕਚਰ ਕਰਦੇ ਹੋ। ਅੱਛਾ, ਹੁਣ ਕਿਸਾਨਾਂ ਦੀ ਗੱਲ ਸੁਣ ਲਓ, ਲੁੱਟ ਤਾਂ ਜਿਹੜੀ ਕੀਤੀ ਕੀਤੀ ਆ, ਨਾਲ ਕੁੱਟਦੇ ਵੀ ਨੇ। ਆ ਚੰਦ ਦਿਨ ਪਹਿਲਾਂ ਤੁਹਾਡੇ ਲਾਗੇ ਹੀ ਆ ਰਾਈਕੇ ਕਲਾਂ ਪਿੰਡ ਬਠਿੰਡੇ 'ਚ, ਉਹ BKU ਵਾਲੇ ਉਗਰਾਹਾਂ ਜਥੇਬੰਦੀ ਨੂੰ ਕਿਸ ਬੇਰਹਿਮੀ ਦੇ ਨਾਲ ਕੁੱਟਿਆ। ਇਹ ਕਹਿੰਦੇ ਸੀ ਧਰਨੇ ਨਹੀਂ ਲਾਉਣ ਲੱਗਣਗੇ ਕੇਜਰੀਵਾਲ ਸਾਹਿਬ ਦੇ ਰਾਜ ਵਿੱਚ, ਕਿਤੇ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ। ਸਭ ਤੋਂ ਵੱਧ ਧਰਨੇ ਪੰਜਾਬ ਦੇ ਵਿੱਚ, ਸਾਡੀਆਂ ਭੈਣਾਂ ਦੀਆਂ ਧੀਆਂ ਦੀਆਂ ਚੁੰਨੀਆਂ ਉਛਾਲੀਆਂ ਇਹਨਾਂ ਨੇ, ਸਾਡੇ ਸਿੱਖਾਂ ਦੀਆਂ ਪੱਗਾਂ ਉਛਾਲੀਆਂ ਇਹਨਾਂ ਨੇ। ਇੱਥੇ ਕਾਂਗਰਸ ਵਾਲੇ ਕਹਿੰਦੇ ਡਰਦੇ ਗੱਲ ਨਹੀਂ ਕਰਦੇ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ। ਦੱਸੋ ਕਿਹੜੇ ਬੰਦਿਆਂ ਨੇ ਭੇਜੇ ਸੀ ਪਹਿਲਾਂ? ਉਹ ਮਾੜੇ ਹੋਣਗੇ, ਉਹ ਘੱਟੋ ਘੱਟ ਪੰਜਾਬ ਦੇ ਲੋਕਾਂ ਨਾਲ ਇੰਨਾ ਅਨਿਆਏ ਤਾਂ ਨਹੀਂ ਕਰਦੇ ਸੀਗੇ। ਇੱਕ ਸਾਲ ਪਹਿਲਾਂ ਵਧਾਇਆ ਲਾਇਆ NSA ਦੇ, ਇੱਕ ਸਾਲ ਹੋਰ ਪਾ ਦਿੱਤਾ ਉੱਥੇ। ਕੀ ਇਹ ਸਾਡੀ ਵੋਟ ਦੇ ਅਧਿਕਾਰ ਰੱਖਦੇ ਨੇ? ਬਸ ਇੱਕੋ ਗੱਲ ਕਹਿਣਗੇ, ਮੈਂ ਪੜ੍ਹ ਰਿਹਾ ਸੀ, ਇਸ਼ਤਿਹਾਰ ਲਾਇਆ ਹੋਇਆ, ਪਹਿਲਾਂ ਹੀ ਲਿਖ ਦਿੱਤਾ, ਆਪ ਕੀ ਸਰਕਾਰ ਤੇ ਆਪ ਦਾ MLA, ਹਲੇ ਬਣ ਗਿਆ MLA, ਪਹਿਲਾਂ ਹੀ ਲਿਖ ਦਿੱਤਾ ਵਾ। ਇਹ ਤੁਹਾਡੇ ਨਾ ਤੁਹਾਨੂੰ ਦਬਾ ਰਹੇ ਨੇ ਮਾਨਸਿਕ ਤੌਰ ਤੇ, ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਨੇ ਕਿ ਜੇ ਸਾਡਾ ਬੰਦਾ ਨਾ ਚੁਣਿਆ, ਇੱਥੇ ਕੰਮ ਨਹੀਂ ਅਸੀਂ ਹੋਣ ਦਿਆਂਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਕੰਮ ਹੋਇਆ ਕਿੱਥੇ ਆ, ਦੱਸ ਦਿਓ ਮੈਨੂੰ। ਆ ਇੱਥੇ ਜਲੰਧਰ ਜਿਮਨੀ ਚੋਣ ਏਦਾਂ ਹੀ ਝੂਠ ਬੋਲ ਕੇ ਜਿੱਤ ਕੇ ਆਏ ਆ ਜਲੰਧਰ ਵੈਸਟ। ਉੱਥੇ ਆਪਣੇ ਆਪਣੇ ਕੋਈ ਜਾਣਕਾਰ ਹੋਏ ਤਾਂ ਫੋਨ ਕਰਕੇ ਪੁੱਛੋ ਵੀ ਤੁਹਾਡੇ ਕੋਲ ਮੁੜ ਕੇ ਵੜਿਆ ਹੈ ਕੋਈ ਮੰਤਰੀ, ਕੋਈ ਸੰਤਰੀ, ਕੋਈ ਤੰਤਰ, ਕੋਈ ਮੁੱਖ ਮੰਤਰੀ ਕਿਤੇ ਵੜਿਆ ਵਾ? ਕਿਤੇ ਨਹੀਂ ਗਏ। ਬਸ ਗਾਂਹ ਤੋਂ ਗਾਂਹ ਮਗਰਲੇ ਨੂੰ ਛੱਡੀ ਆਉਂਦੇ, ਗਾਂਹ ਤੋਂ ਗਾਂਹ ਝੂਠ ਬੋਲੀ ਜਾਂਦੇ ਨੇ। ਸੋ ਇਸ ਕਰਕੇ ਇਹਨਾਂ ਨੂੰ ਤਾਂ ਕਰੋ ਰਿਜੈਕਟ ਜੇ ਪੰਜਾਬ ਨੂੰ ਬਚਾਉਣਾ ਵਾ। ਇਹ ਮੇਰੀ ਅਪੀਲ ਹੱਥ ਬੰਨ੍ਹ ਕੇ, ਜਿਹੜੇ ਝਾੜੂ ਦੇ ਚੰਗੇ, ਜਿਹੜੇ ਅਖਲਾਕੀ ਬੰਦੇ ਨੇ, ਇਹ ਝਾੜੂ ਵਾਲਿਆਂ ਨੂੰ ਅਪੀਲ ਹੈ ਮੇਰੀ, ਇਹ ਮੇਰੀ ਅਕਾਲੀਆਂ ਨੂੰ, ਸਿੱਖਾਂ ਨੂੰ ਅਪੀਲ ਹੈ ਕਿ ਤੁਹਾਡਾ ਤਾਂ ਹੁਣ ਇਸ ਵਕਤ ਜਮਾਤ ਹੈ ਨਹੀਂ ਇਸ ਸਟੇਟ ਵਿੱਚ, ਇਹਨਾਂ ਨੂੰ ਵੋਟ ਪਾ ਕੇ ਗਲਤੀ ਨਾ ਕਰੋ, ਨੰਬਰ 1। ਨੰਬਰ 2, ਆ ਜਾਓ ਹੁਣ ਭਾਜਪਾ ਜੀ। ਜਿਹੜੀ ਕੇਂਦਰ ਸਰਕਾਰ ਸਾਨੂੰ ਧੌਂਸ ਨਾਲ, ਸਾਨੂੰ ਡਰਾ ਕੇ, ਸਾਨੂੰ ਧਮਕਾ ਕੇ ਰਾਜ ਕਰਨਾ ਚਾਹੁੰਦੀ ਪੰਜਾਬ 'ਚ, ਕੀ ਅਸੀਂ ਉਹਨੂੰ ਵੋਟ ਪਾਵਾਂਗੇ? ਅਸੀਂ ਐਡੇ ਕਾਇਰ ਕਮਜ਼ੋਰ ਆ? ਫਿਰ ਤਾਂ ਸਾਡੇ ਗੁਰੂ ਸਾਹਿਬਾਨ ਨੂੰ ਕੁਰਬਾਨੀ ਦੇਣ ਦੀ ਲੋੜ ਹੀ ਕੋਈ ਨਹੀਂ ਸੀਗੀ। ਫਿਰ ਤਾਂ ਗੁਰੂ ਤੇਗ ਬਹਾਦਰ ਨੂੰ, ਨੌਵੇਂ ਪਿਤਾ ਨੂੰ ਸ਼ਹਾਦਤ ਦੇਣ ਦੀ ਲੋੜ ਹੀ, ਫਿਰ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣੇ ਜਾਣ ਦੀ ਲੋੜ ਹੀ ਕੋਈ ਨਹੀਂ ਸੀ, ਜੇ ਅਸੀਂ ਏਦਾਂ ਹੀ ਡਰ ਕੇ ਗੋਡੇ ਟੇਕਣੇ ਸੀ ਤਾਂ। ਉਹ ਸਾਨੂੰ ਡਰਾ ਰਹੇ ਨੇ। ਉਹ ਸਾਡੇ ਕਿਸਾਨਾਂ ਨੂੰ ਕਦੀ ਤਾਲਿਬਾਨੀ ਕਹਿੰਦੇ ਨੇ। ਇੱਥੇ ਇੱਕ ਮੰਤਰੀ ਫਿਰਦਾ ਸੀ, ਤਾਲਿਬਾਨ ਹੈ ਆਪਾਂ, ਤੁਸੀਂ ਤਾਲਿਬਾਨ ਹੈ ਸਾਰੇ? ਦੱਸੋ, ਜਿਹੜੇ BJP ਨੂੰ ਵੋਟ ਪਾਉਣਾ ਚਾਹੁੰਦੇ ਪਿੰਡ 'ਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਵੋਟ ਪਾਓਗੇ ਜਿਹੜੇ ਤੁਹਾਨੂੰ ਤਾਲਿਬਾਨ ਕਹਿੰਦੇ ਨੇ? ਉਹ ਸਾਡੇ ਨਾਲ ਨਿੱਤ ਦਿਨ ਵਿਤਕਰਾ ਕਰਦੇ ਨੇ। ਸਾਡੇ ਕਿਸਾਨ ਬੈਠੇ ਰਹੇ ਨੇ ਪਿਛਲੇ ਸਵਾ ਸਾਲ ਉਸ ਧਰਨਿਆਂ ਤੇ, ਜਦੋਂ ਤੁਸੀਂ ਵੀ ਸਾਰੇ ਗਏ ਹੋਵੋਗੇ, ਮੈਂ ਵੀ ਗਿਆ ਉੱਥੇ। ਐਡੀ ਬੇਕਦਰੀ ਯਾਰ, ਤੇ ਉਹ ਚਾਹੁੰਦੇ ਨੇ ਕਿ ਫਿਰ ਵੀ ਸਾਨੂੰ ਵੋਟ ਪਾਈ ਜਾਵੇ। ਤੁਹਾਨੂੰ ਪਤਾ ਵਾ ਕਿ ਇਹ ਘੱਟ ਗਿਣਤੀਆਂ ਦੇ ਖਿਲਾਫ ਕਿਵੇਂ ਚੱਲ ਰਹੇ ਨੇ? ਮੁਸਲਮਾਨਾਂ ਦੀ ਉਹ ਤਹਿ ਲਾਈ ਇਹਨਾਂ ਨੇ UP ਦੇ ਵਿੱਚ, ਬੁਲਡੋਜ਼ਰ ਪੋਲਿਟਿਕਸ ਕਹਿੰਦੇ ਨੇ। ਜਿਹੜਾ ਜਿਹੜਾ ਘਰ ਦੇਖ ਲੈਂਦੇ ਨੇ ਕਿ ਆਹ